ਦੋਸ਼ੀਆਂ ਨਾਲ ਮਿਲ ਕੇ ਉਹਦੇ ਤੇ ਧਾਰਾ ਵੀ ਲਗਾਈ, ਠੀਕ ਹੈ, ਤੇ ਉਹਨੂੰ ਜ਼ਮਾਨਤ ਵੀ ਦਵਾਤੀ ਆ, ਠੀਕ ਹੈ, ਉਹ ਕਰਕੇ ਜਿਹਦੇ ਕਿ ਸਾਰੇ ਇੱਕ ਇੱਕ ਪ੍ਰੂਫ ਦੇ ਹੋਣ ਦੇ ਬਾਵਜੂਦ ਵੀ ਉਹ ਮੇਰੀ ਕੋਈ ਵੀ ਸੁਣਵਾਈ ਨਹੀਂ ਕਰਦੀ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੀ ਕਿ ਜਦ ਕਮਲਪ੍ਰੀਤ ਸਿੰਘ ਢਿੱਲੋਂ ਨੇ ਮੈਨੂੰ ਇੰਟਰਨੈਟ ਦੇ ਥਰੂ ਮੇਰੇ ਨਾਲ ਗੱਲ ਕੀਤੀ ਸੀ, ਮੈਨੂੰ ਇਹ ਦੱਸਿਆ ਸੀਗਾ ਕਿ ਮੈਂ ਇੱਕ ਰਿਹੈਬ ਸੈਂਟਰ ਦਾ ਓਨਰ ਆ, ਮੈਂ ਪਾਰਟਨਰਸ਼ਿਪ ਕਰਕੇ ਉੱਥੇ ਜੌਬ ਕਰਦਾ ਵਾਂ ਜਾਂ ਕੁਛ ਵੀ ਕਰਦਾ। ਉਸ ਤੋਂ ਬਾਅਦ ਆਫਟਰ ਮੈਰਿਜ ਇਹ ਬੰਦਾ ਮੈਨੂੰ ਸਤਾਈ ਤਰੀਕ ਨੂੰ ਇੱਥੇ ਬੁਲਾਉਂਦਾ ਪਹਿਲੇ, ਠੀਕ ਹੈ, ਮੇਰੀ ਇੱਕ ਵੀਡੀਓ ਬਣਾਉਂਦਾ ਵਾ, ਜਿੱਥੇ ਤੀਹ ਤਰੀਕ ਨੂੰ ਇਹ ਬੰਦਾ ਖੁੱਡਾ ਲਾਹੌਰ 'ਚ ਮੇਰੇ ਨਾਲ ਮੈਰਿਜ ਕਰਦਾ ਵਾ। ਦਸ ਵੀਹ ਦਿਨਾਂ ਬਾਅਦ ਮੈਨੂੰ ਆਪਦੇ ਘਰੇ ਲੈ ਕੇ ਜਾਂਦਾ ਇਕਾਨਵੇਂ ਸੈਕਟਰ 'ਚ। ਉੱਥੇ ਮੇਰੀ ਸੱਸ ਬਲਜਿੰਦਰ ਕੌਰ ਮੈਨੂੰ ਇਹ ਦੱਸਦੀ ਆ ਕਿ ਸਾਡੀ ਕੁੜੀ ਆ ਜਿਹੜੀ ਅਮਨੀਤ ਕੌਰ, ਉਹ ਬੜੈਲ ਜੇਲ੍ਹ 'ਚ ਚੰਡੀਗੜ੍ਹ ਆ, ਜਦ ਕਿ ਇਹਨਾਂ ਨੇ ਮੈਨੂੰ ਪਹਿਲੇ ਦੱਸਿਆ ਸੀ ਕਿ ਸਾਡੀ ਕੁੜੀ ਆਸਟ੍ਰੇਲੀਆ 'ਚ ਹੈਗੀ ਆ ਤੇ ਸਾਨੂੰ ਨੱਬੇ ਪਚਾਨਵੇਂ ਲੱਖ ਰੁਪਇਆ ਚਾਹੀਦਾ, ਜਿਹਦੇ ਕਰਕੇ ਤੈਨੂੰ ਸਾਡਾ ਸਾਥ ਦੇਣਾ ਪਊਗਾ, ਮਤਲਬ ਚਿੱਟੇ ਦੇ ਕੇਸ 'ਚ ਸਾਡੇ ਲਿੰਕ ਵਗੈਰਾ ਹੈਗੇ ਆ। ਜਦ ਮੈਂ ਉਹਨਾਂ ਨੂੰ ਇਹ ਚੀਜ਼ ਮਨਾ ਕਰ ਦਿੰਦੀ ਆ ਤਾਂ ਉਹ ਮੈਨੂੰ ਮਾਰਨਾ ਪਿੱਟਣਾ ਮੇਰਾ ਹਸਬੈਂਡ ਮੈਨੂੰ ਸਟਾਰਟ ਕਰ ਦਿੰਦਾ ਕਿ ਨਹੀਂ, ਜੇ ਤੈਨੂੰ ਤੂੰ ਮੇਰੀ ਮਾਂ ਦੀ ਗੱਲ ਨਾ ਮੰਨੀ ਤੇ ਅਸੀਂ ਮਤਲਬ ਮੈਂ ਤੇਰੇ ਨਾਲ ਰਹਿ ਨਹੀਂ ਸਕਦੀ। ਉਸ ਤੋਂ ਬਾਵਜੂਦ ਵੀ ਮਤਲਬ ਕਿ ਜਦੋਂ ਉਹਦੀਆਂ ਮੈਂ ਗੱਲਾਂ ਨਹੀਂ ਮੰਨੀਆਂ ਤੇ ਉਹ ਮੈਨੂੰ ਛੱਡ ਕੇ ਚਲਾ ਗਿਆ। ਉਸ ਦੀ ਰਿਪੋਰਟ ਮੈਂ ਸਿਟੀ ਖਰੜ ਥਾਣੇ 'ਚ ਦਈ ਸੀਗੀ ਤੇ ਉਸ ਤੋਂ ਬਾਅਦ ਜੋ ਸਤਾਈ ਤਰੀਕ ਨੂੰ ਮੇਰੀ ਸੱਸ ਆ ਕੇ ਕਹਿੰਦੀ ਹੈ ਕਿ ਮੈਂ ਆਪਣੇ ਮੁੰਡੇ ਨੂੰ ਮੱਝੀ ਸੈਂਟਰ 'ਚ ਭੇਜਿਆ ਸੀਗਾ, ਉਸੇ ਦਿਨ ਇਹਨਾਂ ਨੇ ਮੇਰੀ ਵੀਡੀਓ ਜਿਹੜੀ ਸੀ ਉਹ ਵਾਇਰਲ ਕਰ ਦਿੱਤੀ, ਜਿਹਦਾ ਕਿ ਮੇਰੇ ਕੋਲ ਆਹ ਪ੍ਰੂਫ ਆ। ਆਹ ਦੇਖੋ, ਅਨਨੋਨ ਨੰਬਰ ਤੋਂ ਮੈਨੂੰ ਇੱਕ ਵੀਡੀਓ ਆਉਂਦੀ ਆ ਇਸ ਨੰਬਰ ਤੋਂ, ਜਿਹੜੀ ਕਿ ਲੱਕੀ ਧਾਲੀਵਾਲ ਜਿਹੜਾ ਰਿਹੈਬ ਸੈਂਟਰ ਦਾ ਓਨਰ ਸੀਗਾ, ਉਹਨੇ ਮੈਨੂੰ ਇਹ ਵੀਡੀਓ ਸੈਂਡ ਕੀਤੀ ਸੀਗੀ, ਠੀਕ ਹੈ। ਉਸ ਤੋਂ ਬਾਅਦ ਮੈਂ ਕਾਰਵਾਈ ਕਰਵਾਈ ਆ, ਪਰ ਮੇਰੀ ਕਾਰਵਾਈ ਤੇ ਕੋਈ ਮਤਲਬ ਕਿ ਐਕਸ਼ਨ ਨਹੀਂ ਲਿੱਤਾ ਗਿਆ ਹਜੇ ਤੱਕ। ਆਹ ਹੁਣ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਪ੍ਰੂਫ ਦਿਖਾਉਣਾ ਚਾਹੁੰਦੀ ਹਾਂ। ਇਹ ਆ ਕਮਲਪ੍ਰੀਤ ਸਿੰਘ ਢਿੱਲੋਂ, ਜਿਹਨੇ ਕਿ ਖੁੱਡਾ ਲਾਹੌਰ 'ਚ ਮੇਰਾ ਦਸਵੀਂ ਛੇਵੀਂ ਪਾਤਸ਼ਾਹੀ ਦੇ ਗੁਰਦੁਆਰੇ 'ਚ ਮੇਰਾ ਵਿਆਹ ਕਰਵਾਇਆ ਸੀਗਾ, ਠੀਕ ਹੈ। ਕਿਹਾ ਸੀਗਾ ਵੀ ਮੈਂ ਤੇਰੇ ਨਾਲ ਕੋਰਟ ਮੈਰਿਜ ਕਰਾਉਂਗਾ, ਪਰ ਇਹਨੇ ਕੋਰਟ ਮੈਰਿਜ ਨਹੀਂ ਕਰਾਈ, ਇਹਨੇ ਸਿਰਫ ਵਿਆਹ। ਮੈਨੂੰ ਬਾਅਦ ਚੋਂ ਲਾਰੇ ਹੀ ਲਾਉਂਦਾ ਰਿਹਾ ਕਿ ਮੈਂ ਅੱਜ ਰਜਿਸਟਰ ਕਰਾਉਣਾ, ਮੈਂ ਕੱਲ੍ਹ ਨੂੰ ਕਰਵਾਉਣਾ। ਉਹ ਆਇਆ ਮੈਨੂੰ ਕਮਲਪ੍ਰੀਤ ਸਿੰਘ ਢਿੱਲੋਂ। ਇਹਦੇ ਪਹਿਲੇ ਵੀ ਬਹੁਤ ਜ਼ਿਆਦਾ ਰਿਲੇਸ਼ਨ ਰਹਿ ਚੁੱਕੇ, ਆਫਟਰ ਮੈਰਿਜ ਹੀ ਮੈਨੂੰ ਪਤਾ ਲੱਗਾ। ਤੇ ਆਹ ਲੱਕੀ ਧਾਲੀਵਾਲ ਆ, ਜਿਹਨੇ ਕਿ ਰਿਹੈਬ ਸੈਂਟਰ ਦਾ ਓਨਰ ਆ ਪਟਿਆਲੇ ਦਾ, ਤੇ ਇਹਨੇ ਹੀ ਮੇਰੀ ਵੀਡੀਓ ਲੀਕ ਕੀਤੀ ਹੈ, ਵਾਇਰਲ ਕੀਤੀ ਹੈ ਸਾਰਿਆਂ ਵਿੱਚ। ਉਹਦੇ ਸਾਰੇ ਰਿਹੈਬ ਸੈਂਟਰ ਦੇ ਓਨਰ ਕੋਲ, ਮਤਲਬ ਕਿ ਮੁੰਡਿਆਂ ਕੋਲ ਮੇਰੀ ਵੀਡੀਓ ਹੈਗੀ ਆ। ਮੇਰੇ ਵੀ ਜਿਹੜੇ ਇੰਸਟਾਗ੍ਰਾਮ ਤੇ ਫੋਲੋਵਰ ਆ, ਉਹਨਾਂ ਕੋਲ ਵੀ ਮੇਰੀ ਵੀਡੀਓ ਹੈਗੀ ਆ, ਠੀਕ ਹੈ। ਤੇ ਜਿੱਥੇ ਮੈਂ ਕੰਮ ਕਰਦੀ ਸੀ ਉੱਥੋਂ ਤੱਕ ਵੀ ਇਹਨਾਂ ਨੇ ਪਹੁੰਚਾਤੀ ਹੈ, ਤਾਂ ਕਿ ਮੈਂ ਇਹਨਾਂ ਤੇ ਕੋਈ ਐਕਸ਼ਨ ਨਾ ਕਰ ਸਕਾਂ। ਇਹ ਆ ਬੁਲਟ, ਇਹਦਾ ਯਾਰ ਦੋਸਤ। ਇਹ ਜਦੋਂ ਮੈਨੂੰ ਮਿਲਣ ਆਇਆ ਸੀ, ਜਿਸ ਦਿਨ ਮੇਰੀ ਵੀਡੀਓ ਬਣੀ ਆ, ਇਹ ਹੋਟਲ 'ਚ, ਸੌਰੀ, ਇਹ ਉਸ ਦਿਨ ਵੀ ਸਰ ਹੋਟਲ 'ਚ ਨਾਲ ਹੀ ਸੀਗਾ ਜਿਸ ਦਿਨ ਮੇਰੀ ਵੀਡੀਓ ਬਣੀ ਹੋਈ ਹੈ।
ਸਿੱਧੀ ਕਰੋ, ਸਿੱਧੀ ਕਰੋ।
ਤੇ ਮੈਨੂੰ ਇਸ ਗੱਲ ਦਾ ਬਿਲਕੁਲ ਵੀ ਨਹੀਂ ਹੈਗਾ। ਮੈਂ ਜੇ ਤੁਸੀਂ ਚਾਹੋਗੇ ਤਾਂ ਮੈਂ ਵੀਡੀਓ ਵੀ ਚਾਹੇ ਤੁਸੀਂ ਬਲਰ ਕਰਕੇ ਦਿਖਾ ਸਕਦੇ ਹਾਂ, ਪਰ ਉਸ ਵਿੱਚ ਮਤਲਬ ਕਿ ਮੇਰਾ ਫੇਸ ਇਹਨੇ ਮੈਨੂੰ ਜਮਾਂ ਪਤਾ ਨਹੀਂ ਲੱਗ ਰਿਹਾ ਕਿ ਇਹ ਬੰਦਾ ਮੇਰੀ ਵੀਡੀਓ ਵੀ ਬਣਾਉਂਦਾ ਪਿਆ, ਇੰਨਾ ਗਿਰ ਸਕਦਾ। ਇਹ ਮੇਰੀ ਮਦਰ ਇਨ ਲੋ ਆ ਬਲਜਿੰਦਰ ਕੌਰ, ਠੀਕ ਹੈ, ਜਿਹਨੇ ਕਿ ਮੈਨੂੰ ਨਸ਼ਾ ਤਸਕਰੀ ਕਰਨ ਤੇ ਮਜਬੂਰ ਕੀਤਾ ਸੀਗਾ ਤੇ ਆਪਣੇ ਮੁੰਡੇ ਤੋਂ ਖੂਬ ਮੈਨੂੰ ਕੁਟਾਇਆ, ਬਹੁਤ ਕੁਝ ਕਰਿਆ। ਤੇ ਪਹਿਲੇ ਉਹਨੂੰ ਬੇਦਖਲ ਕਰਤਾ ਮੈਨੂੰ ਦਿਖਾਉਣ ਵਾਸਤੇ, ਬਾਅਦ 'ਚ ਉਹਦੇ ਨਾਲ ਹੀ ਮਿਲ ਕੇ ਮਤਲਬ ਕਿ ਇਹ ਸਾਰਾ ਕੁਝ ਕਰਿਆ ਕਰਵਾਇਆ ਮੈਨੂੰ। ਇਹ ਆ ਕਮਲਪ੍ਰੀਤ ਸਿੰਘ ਢਿੱਲੋਂ, ਜਿਹੜਾ ਫੇਸਬੁੱਕ ਇੰਸਟਾਗ੍ਰਾਮ ਤੇ ਲਾ ਲਓ ਬਹੁਤ ਫੇਮਸ ਆ, ਢਿੱਲੋਂ ਦਾ ਮੁੰਡਾ।